ਮੁਰਦਾਬਾਦ! ਚੀਫ ਸਾਹਿਬ ਮੁਰਦਾਬਾਦ! ਮੁਰਦਾਬਾਦ! ਸੈਨੇਟਰੀ ਇੰਸਪੈਕਟਰ ਮੁਰਦਾਬਾਦ! ਚੀਫ ਸਾਹਿਬ ਮੁਰਦਾਬਾਦ!
ਕਾਰਪੋਰੇਸ਼ਨ ਬਟਾਲਾ ਦੇ ਸਫਾਈ ਕਰਮਚਾਰੀ ਤਨਖਾਹਾਂ ਨਾ ਮਿਲਣ ਦੀ ਵਜ੍ਹਾ ਨਾਲ ਹੜਤਾਲ ਤੇ ਉਤਰ ਆਏ ਨੇ ਅਤੇ ਸ਼ਹਿਰ ਦੇ ਵਿੱਚੋਂ ਟਰਾਲੀ ਅਤੇ ਕੂੜਾ ਚੁੱਕਣ ਵਾਲੀ ਯੂਨੀਅਨ ਨੇ ਕਾਰਪੋਰੇਸ਼ਨ ਦੇ ਗੇਟ ਸਾਹਮਣੇ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਕੀਤੀ। ਗੱਲਬਾਤ ਦੌਰਾਨ ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਪਿਛਲੇ 2 ਮਹੀਨਿਆਂ ਤੋਂ ਸਾਨੂੰ ਤਨਖਾਹਾਂ ਨਹੀਂ ਮਿਲ ਰਹੀਆਂ, ਘਰ ਚਲਾਉਣਾ ਮੁਸ਼ਕਿਲ ਹੋਇਆ ਹੈ। ਅਸੀਂ ਸ਼ਹਿਰ ਦੀ ਸਫਾਈ ਕਰਦੇ ਹਾਂ, ਪਰ 2 ਮਹੀਨੇ ਬੀਤ ਗਏ, ਤਨਖਾਹ ਨਹੀਂ ਦਿੱਤੀ ਜਾ ਰਹੀ।
ਅੱਜ ਜੀ ਮੁੱਦਾ ਸਾਡਾ ਇਹ ਵਾ ਵੀ ਸਾਨੂੰ 2 ਮਹੀਨੇ ਤੋਂ ਸੈਲਰੀ ਨਹੀਂ ਮਿਲਦੀ ਪਈ, ਪਲੱਸ ਸਾਡੇ ਨਾਲ ਧੋਖਾ ਵੀ ਹੋ ਗਿਆ ਵਾ। ਜਿਹੜੇ ਇਹਨਾਂ ਨੇ ਅਪਾਇੰਟਮੈਂਟ ਲੈਟਰ ਦਿੱਤੇ ਆ, ਉਹਦੇ ਕਰਕੇ ਵੀ ਸਾਨੂੰ ਲੱਗਦਾ ਕੰਮ ਡਾਵਾਂ ਡੋਲ ਹੀ ਆ ਜੀ। ਤੇ ਇਹ ਘੱਟੋ ਘੱਟ ਮੈਕਸਿਮਮ 200 250 ਬੰਦੇ ਦੀ ਤਨਖਾਹ ਰੁਕੀ ਪਈ ਆ ਜੀ।
ਕਿੰਨੇ ਬੰਦੇ ਦੀ ਤਨਖਾਹ? ਤੇ ਸਾਰੇ ਲਿਫਟਿੰਗ ਵਾਲੇ?
ਲਿਫਟਿੰਗ ਵਾਲੇ ਤਾਂ ਮੇਰੇ ਹਿਸਾਬ ਨਾਲ 70 80 ਬੰਦੇ ਹੋਣੇ ਆ ਜੀ। ਬਾਕੀ ਦੂਸਰੇ ਬੰਦੇ ਉਹ ਕੰਮ ਕਾਰ ਤੇ ਲੱਗੇ, ਉਹ ਵੀ ਹੌਲੀ ਹੌਲੀ ਆ ਰਹੇ ਆ ਜੀ ਇੱਥੇ।
ਕੀ ਕਹਿੰਦੇ ਆ ਸੈਨੇਟਰੀ ਇੰਸਪੈਕਟਰ ਜਾਂ ਕਮਿਸ਼ਨਰ?
ਦੇਖੋ ਜੀ, ਸਾਡਾ ਜੇ ਹੱਕ ਸਾਨੂੰ ਨਹੀਂ ਮਿਲਦਾ ਤੇ ਸਾਨੂੰ ਵਾਜਿਬ ਹੈ ਅਸੀਂ ਆਪਣੇ ਹੱਕ ਵਾਸਤੇ ਲੜਨਾ। ਅਸੀਂ ਸੈਲਰੀ ਇਹਨਾਂ ਦੀ 2-2 ਮਹੀਨੇ ਦੀ ਪੈਂਡਿੰਗ ਆ, ਤੀਸਰਾ ਮਹੀਨਾ ਚੱਲਦਾ ਪਿਆ ਵਾ। ਨਾ ਤੇ ਠੇਕੇਦਾਰ ਹੀ ਕੋਈ ਗੌਰ ਕਰ ਰਿਹਾ ਵਾ, ਨਾ ਕੋਈ ਇੰਸਪੈਕਟਰ ਗੌਰ ਕਰ ਰਿਹਾ, ਨਾ ਕੋਈ ਕਾਰਪੋਰੇਸ਼ਨ ਗੌਰ ਕਰ ਰਿਹਾ ਜੀ ਇਸ ਕੰਮ ਤੇ।
ਗੱਲਬਾਤ ਹੋਈ ਤੁਹਾਡੀ?
ਗੱਲਬਾਤ ਤੇ ਹੋਈ ਹੈ, ਸਾਨੂੰ ਦਿਲਾਸਾ ਦਿੱਤਾ ਜਾ ਰਿਹਾ ਸੀ ਵੀ ਤੁਹਾਨੂੰ ਅੱਜ ਤਨਖਾਹ ਮਿਲ ਜਾਂਦੀ ਆ, ਤੁਹਾਨੂੰ ਕੱਲ੍ਹ ਤਨਖਾਹ ਮਿਲ ਜਾਂਦੀ ਹੈ, ਤੁਹਾਨੂੰ ਪਰਸੋਂ ਮਿਲ ਜਾਂਦੀ ਆ। ਇੱਕ ਮਹੀਨੇ ਦੀ ਤਨਖਾਹ ਛੱਡ ਕੇ, ਦੂਜੇ ਦੀ ਛੱਡ ਕੇ, ਅੱਜ ਤੀਸਰਾ ਮਹੀਨਾ ਚੜ੍ਹ ਗਿਆ ਜੀ, ਤਨਖਾਹ ਨਹੀਂ ਮਿਲੀ।
ਕਿੰਨੀ ਤਨਖਾਹ ਵਾ?
ਤਨਖਾਹ ਇਹਨਾਂ ਨੇ ਕੀ ਆ, 7-7 ਹਜ਼ਾਰ ਰੁਪਇਆ ਤਨਖਾਹ ਵਾ, ਉਹ ਵੀ ਨਹੀਂ ਇਹਨਾਂ ਕੋਲ ਦਿੱਤੀ ਜਾ ਰਹੀ ਜੀ। ਇਹ 2-2 ਮਹੀਨੇ ਗੁਜ਼ਾਰਾ ਕਿੱਦਾਂ ਕਰਨਗੇ ਆਪਣਾ? 300 ਰੁਪਏ ਦੀ ਆਟੇ ਦੀ ਗੁੱਥੀ ਹੋ ਗਈ ਆ, ਬੱਚਿਆਂ ਦੀ ਸਕੂਲ ਦੀਆਂ ਫੀਸਾਂ, ਦੁੱਧ ਦਾ ਖਰਚਾ ਲਾ ਲਓ ਤੁਸੀਂ, ਮੈਕਸਿਮਮ ਕਿੰਨਾ ਕੁ ਕਰੀ ਜਾਣਗੇ 7000 ਚ?
ਕਿਸੇ ਨਾਲ ਨਹੀਂ ਹੋਈ ਗੱਲਬਾਤ ਹੋਈ। 3 ਮਹੀਨੇ ਹੋ ਚਲੇ ਤਨਖਾਹ ਨੂੰ, ਤੀਸਰਾ ਮਹੀਨਾ ਲੱਗ ਗਿਆ ਵਾ। ਕੋਈ ਸਾਡੀ ਤਨਖਾਹ ਦੀ ਗੌਰ ਨਹੀਂ ਕੀਤੀ ਜਾਂਦੀ। ਜੇ ਅਸੀਂ ਕਿਸੇ ਨੂੰ ਫੋਨ ਕੀਤਾ ਵਾ, ਉਹ ਕਹਿੰਦਾ ਫਲਾਣੇ ਨੂੰ ਕਰੋ, ਫਲਾਣਾ ਕਹਿੰਦਾ ਢਿੰਗੜੇ ਨੂੰ ਕਰੋ। ਅਸੀਂ ਕਿਸੇ ਨੂੰ ਕਿਉਂ ਫੋਨ ਕਰੀਏ? ਘਰ ਦਾ ਗੁਜ਼ਾਰਾ ਇਦਾਂ ਹੀ ਉਧਾਰ ਲੈ ਲੈ ਕੇ। ਆਹ ਤਾਂ ਉਧਾਰ ਹੀ ਚੱਲਣ ਦਿਆ ਜੇ, ਤੁਹਾਨੂੰ ਪਤਾ। ਇਹ ਦੇਣ, ਸਕੂਲੇ ਵੀ ਉਧਾਰ ਹੀ ਕੀਤਾ ਵਾ। ਇਹ ਦੇਣਗੇ ਤਾਂ ਆਪਾਂ ਦੇਵਾਂਗੇ ਅੱਗੇ ਜਾ ਕੇ।
ਇਹ ਤਾਂ ਸਾਡੇ ਬੱਚਿਆਂ ਨੂੰ ਸਕੂਲੋਂ ਬਾਹਰ ਭੇਜ ਦੇਣਗੇ।
ਨਹੀਂ ਤਾਂ ਮੁੜ ਕੇ ਸਾਡੇ ਬੱਚਿਆਂ ਨੂੰ ਸਕੂਲੋਂ ਕੱਢ ਦੇਣਾ ਵਾ, ਜਾਓ ਜੀ ਚੁੱਕੋ ਜਾ ਕੂੜਾ। ਇਹ ਕੂੜਾ ਥੋੜ੍ਹੇ ਚੁੱਕਣ ਬੱਚੇ ਲਾ ਲੈਣੇ ਹੁਣ। ਤਨਖਾਹਾਂ ਇਹ ਦਿੰਦੇ ਨਹੀਂ ਆ। ਕੰਮ ਵੱਲੋਂ ਸਿਰ ਆਣ ਕੇ ਕਹਿੰਦੇ, ਨਾ ਕੋਈ ਅਫਸਰ ਲਾਗੇ ਲੱਗਦਾ, ਨਾ ਕੋਈ ਬੰਦਾ ਲਾਗੇ ਲੱਗਦਾ ਜੀ।
ਕਿਉਂ ਇਹਨਾਂ ਦੀਆਂ ਤਨਖਾਹਾਂ ਜਿਹੜੀਆਂ ਨੇ 2 ਮਹੀਨੇ ਦੀਆਂ, ਉਹ ਹੁਣ ਪੈਂਡਿੰਗ ਹੋਈਆਂ। ਇੱਕ ਤਨਖਾਹ ਤੇ ਇਹਨਾਂ ਦੀ ਪਾਸ ਹੋ ਗਈ ਆ, ਉਹ ਅਕਾਊਂਟ ਬ੍ਰਾਂਚ ਨਾਲ ਗੱਲ ਹੋਈ ਆ, ਉਹ ਕਹਿੰਦੇ ਕਿ ਅਸੀਂ ਥੋੜ੍ਹੀ ਦੇਰ ਤੱਕ ਉਹ ਚੈੱਕ ਬਣ ਜਾਂਦਾ। ਦੂਸਰੀ ਤਨਖਾਹ ਵੀ ਕਹਿੰਦੇ ਵੀ ਅਸੀਂ ਇੱਕ ਦੋ ਦਿਨਾਂ 'ਚ ਬਣਾ ਦਿਆਂਗੇ। ਤੇ ਹੁਣ ਇਹਨਾਂ ਨਾਲ ਗੱਲਬਾਤ ਕਰਦੇ ਹਾਂ।
ਜਦੋਂ ਸਟ੍ਰਾਈਕ ਹੋ ਜਾਂਦੀ, ਕੀ ਸਮਝਦੇ ਹੋ ਸ਼ਹਿਰ ਦਾ ਕੀ?
ਨਹੀਂ, ਅਸੀਂ ਤੇ ਘੱਟੋ ਘੱਟ ਵੀ 7-8 ਦਿਨ ਹੋ ਗਿਆ, ਜਿਹੜੀ ਤਨਖਾਹ 7-8 ਦਿਨ ਤੋਂ ਵੀ ਪਹਿਲਾਂ ਦੀ ਦਿੱਤੀ ਪਈ ਹੈ ਬਣਾ ਕੇ ਅਕਾਊਂਟ ਬ੍ਰਾਂਚ ਵੀ। ਹੁਣ ਉਹ ਜਿਹੜਾ ਅਗਲਾ ਚੈੱਕ ਦਾ ਪ੍ਰੋਸੈਸ ਹੈ ਜਾਂ ਉਹ ਤੇ ਅੱਗੇ ਮਤਲਬ ਕਿ ਪ੍ਰਸ਼ਾਸਨ ਨੇ ਹੀ ਕਰਨਾ।
ਹਰ ਮਹੀਨੇ ਇਹਨਾਂ ਦੀ ਤਨਖਾਹ ਲੇਟ ਹੋ ਜਾਂਦੀ ਹੈ, ਹਰ ਮਹੀਨੇ ਹੀ ਲੋਕਾਂ ਨੂੰ ਇਸ ਜਿਹੜੀ ਬੇਨਿਯਮੀਆਂ ਦਾ ਸਾਹਮਣਾ।
ਅਸੀਂ ਤੇ ਇਹੋ ਕਿਹਾ, ਮਤਲਬ ਕਿ ਅਕਾਊਂਟ ਬ੍ਰਾਂਚ ਵੀ ਇਹੋ ਬੇਨਤੀ ਕਰਦੇ ਹਾਂ ਕਿ ਜਿਹੜੀ ਇਹਨਾਂ ਦੀ ਤਨਖਾਹ ਹੈ ਉਹ ਪੱਕਿਆਂ ਦੇ ਨਾਲ ਹੀ, ਜਦੋਂ ਪੱਕਿਆਂ ਦੀ ਤਨਖਾਹਾਂ ਹੁੰਦੀਆਂ ਉਦੋਂ ਉਹਨਾਂ ਦੇ ਨਾਲ ਹੀ ਇਹਨਾਂ ਦੀ ਤਨਖਾਹ ਹੋ ਜਾਵੇ ਤੇ ਫਿਰ ਮਤਲਬ ਕਿ ਕੰਮ ਜਿਹੜਾ ਉਹ ਸਾਡਾ ਸਮੂਥਲੀ ਚੱਲਿਆ ਰਹਿੰਦਾ।
ਅੱਜ ਕਿੰਨੇ ਬੰਦੇ ਸਟ੍ਰਾਈਕ ਤੇ ਚਲੇ?
ਸਟ੍ਰਾਈਕ ਤੇ ਲਗਭਗ ਜਿਹੜੀ ਸਾਡੀ ਟਰੈਕਟਰ ਟਰਾਲੀਆਂ ਦੀ ਲੇਬਰ ਹੈ, ਉਹ ਤਾਂ ਸਾਰੀ ਬੈਠੀ ਹੈ ਇੱਥੇ।
ਬਟਾਲਾ ਤੋਂ ਵਿੱਕੀ ਮਲਿਕ ਦੀ ਰਿਪੋਰਟ, Ludhiana live.